ਬੀਜੇਪੀ ਸੰਸਦੀ ਬੋਰਡ ਦਾ ਪੁਨਰਗਠਨ ਕੀਤਾ ਗਿਆ ਹੈ, ਪਰ ਉਸ ਵਿੱਚ ਸਾਬਕਾ ਪ੍ਰਧਾਨ ਮੰਤਰੀ Atal Bihari Vajpayee, ਲਾਲ ਕ੍ਰਿਸ਼ਨ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਨੂੰ ਥਾਂ ਨਹੀਂ ਮਿਲੀ ਹੈ। ਮਾਰਗਦਰਸ਼ਕ ਕਮੇਟੀ ਬਣਾਈ ਗਈ ਹੈ ਪੰਜ ਮੈਂਬਰਾਂ ਦੀ, ਉਹਨਾਂ ਵਿੱਚ ਇਹਨਾਂ ਤਿੰਨਾਂ ਲੀਡਰਾਂ ਨੂੰ ਜ਼ਰੂਰ ਸ਼ਾਮਿਲ ਕੀਤਾ ਗਿਆ ਹੈ। ਮਾਰਗਦਰਸ਼ਕ ਕਮੇਟੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਵੀ ਸ਼ਾਮਿਲ ਕੀਤਾ ਗਿਆ, ਪਰ ਬੀਜੇਪੀ ਸੰਸਦੀ ਬੋਰਡ ਵਿੱਚ ਇਹਨਾਂ ਤਿੰਨਾਂ ਵੱਡੇ ਲੀਡਰਾਂ ਨੂੰ, ਬੀਜੇਪੀ ਦੇ ਸੀਨੀਅਰ ਲੀਡਰਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਹੋਰ ਗੱਲ ਕਰਦੇ ਹਾਂ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਮੰਨਿਆ ਜਾਏ ਅਟਲ ਅਡਵਾਨੀ ਯੁੱਗ ਦਾ ਅੰਤ ਹੋ ਗਿਆ ਬੀਜੇਪੀ 'ਚ?
ਬਿਲਕੁਲ, ਅਟਲ ਅਡਵਾਨੀ ਯੁੱਗ ਦਾ ਅੰਤ ਉਦਣ ਹੀ ਹੋ ਗਿਆ ਸੀ ਜਿੱਦਣ ਨਰਿੰਦਰ ਮੋਦੀ ਨੂੰ ਜਦੋਂ ਪਹਿਲੀ ਵਾਰ ਕੰਪੇਨ ਕਮੇਟੀ ਦਾ ਚੇਅਰਮੈਨ ਬਣਾਇਆ ਜਾਂਦਾ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਉਮੀਦਵਾਰ ਐਲਾਨੇ ਜਾਂਦੇ ਨੇ। ਹੁਣ ਬਿਲਕੁਲ ਸਾਫ਼ ਹੋ ਗਿਆ, ਕਿਉਂਕਿ ਪਾਰਲੀਮੈਂਟ ਜਿਹੜੀ ਬਾਡੀ ਹੁੰਦੀ ਹੈ, ਜਿਹੜੀ ਪਾਰਲੀਮੈਂਟਰੀ ਅਫੇਅਰ ਜਿਹੜੀ ਪਾਰਟੀ ਦੇ ਦੇਖਦੀ ਹੈ, ਉਹ ਬਹੁਤ ਇੰਪੋਰਟੈਂਟ ਬਾਡੀ ਹੁੰਦੀ ਹੈ, ਸਾਰੇ ਡਿਸੀਜਨ ਉਹਦੇ 'ਚ ਹੋਣੇ ਹੁੰਦੇ ਨੇ। ਪਰ ਨਰਿੰਦਰ ਮੋਦੀ ਵੀ ਜਿਹੜਾ ਮਾਰਗਦਰਸ਼ਨ ਬਾਡੀ 'ਚ ਆਏ ਨੇ, ਉਹਦਾ ਮਤਲਬ ਇਹ ਆ ਕਿ ਕਿਵੇਂ ਜਿਹੜੇ ਦੂਜੇ ਲੀਡਰਾਂ ਨੂੰ ਸਾਈਲੈਂਟ ਕਰਨਾ, ਔਰ ਇੱਕ ਸਿਆਸਤ ਦੇ ਤਹਿਤ ਹੀ ਨਰਿੰਦਰ ਮੋਦੀ ਨੂੰ ਇੱਧਰ ਪਾਇਆ ਗਿਆ। ਉਹ ਨਰਿੰਦਰ ਮੋਦੀ ਦੀ ਖੁਦ ਸਹਿਮਤੀ ਹੋਏਗੀ ਕਿ ਮੈਨੂੰ ਇੱਧਰ ਪਾ ਦਿਓ, ਤਾਂ ਕਿ ਇੱਕ ਮੈਸੇਜ ਇਸ ਤਰ੍ਹਾਂ ਦਾ ਨਾ ਜਾਵੇ ਕਿ ਸਿਰਫ ਅਡਵਾਨੀ, ਰਾਜਨਾਥ ਜਾਂ ਇਹਨਾਂ ਲੋਕਾਂ ਨੂੰ, ਮੁਰਲੀ ਮਨੋਹਰ ਜੋਸ਼ੀ ਨੂੰ ਇੱਧਰ ਪਾਇਆਗਾ, ਕਿਉਂਕਿ ਕੰਟਰਾਡਿਕਸ਼ਨ ਬੀਜੇਪੀ ਦੇ ਵਿਦਨ ਅਸੀਂ ਦੇਖਦੇ ਰਹੇ ਹਾਂ, ਲਗਾਤਾਰ ਇਲੈਕਸ਼ਨ ਟਾਈਮ ਵੀ ਚੱਲਦੀਆਂ ਰਹੀਆਂ ਨੇ, ਔਰ ਆਉਣ ਵਾਲੇ ਦਿਨਾਂ 'ਚ ਕਰੂਸ਼ਲ ਟਾਈਮ ਆਗਾ, ਤਿੰਨ ਇਲੈਕਸ਼ਨ ਆ ਰਹੀਆਂ ਨੇ, ਮਹਾਰਾਸ਼ਟਰ ਦੀ ਇਲੈਕਸ਼ਨ ਆ, ਹਰਿਆਣੇ ਦੀ ਇਲੈਕਸ਼ਨ ਆ। ਕਿਉਂ ਅਗਰ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਆ ਜਾਂਦੀ ਹੈ ਕਿ ਸਿਰਫ ਅਡਵਾਨੀ, ਰਾਜਨਾਥ ਤੇ ਮੁਰਲੀ ਮਨੋਹਰ ਜੋਸ਼ੀ ਹੀ ਪਾ ਦਿੱਤੇ ਜਾਂਦੇ, ਮੋਦੀ ਨਾ ਪਾਏ ਜਾਂਦੇ, ਤਾਂ ਮੈਸੇਜ ਹੋਰ ਤਰ੍ਹਾਂ ਦਾ ਜਾਣਾ ਸੀ। ਇੱਕ ਸਿਆਸਤ ਦੇ ਤਹਿਤ, ਕਿਉਂਕਿ ਸਿਆਸਤ ਜੋ ਦਿਖਦਾ ਹੁੰਦਾ ਉਹ ਹੁੰਦਾ ਨਹੀਂ, ਜੋ ਹੁੰਦਾ ਉਹ ਦਿਖਦਾ ਨਹੀਂ ਹੁੰਦਾ, ਇਸ ਕਰਕੇ ਨਰਿੰਦਰ ਮੋਦੀ ਨੂੰ ਉਸ ਮਾਰਗਦਰਸ਼ਨ ਬੋਰਡ 'ਚ ਪਾਇਆ ਗਿਆ। ਪਰ ਕਿਉਂਕਿ ਪਾਰਲੀਮੈਂਟ ਫਿਰ ਜਿਹੜੀ ਬਾਡੀ ਹੁੰਦੀ ਹੈ, ਇੰਪੋਰਟੈਂਟ ਬਾਡੀ ਹੁੰਦੀ ਹੈ, ਉਹ 'ਚੋਂ ਬਾਹਰ ਕਰਨ ਦਾ ਮਸਲਾ ਉਸ ਪੂਰੀ ਜਿਹੜੀ ਕੰਪੇਨ ਆ ਪਾਰਲੀਮੈਂਟਰੀ ਅਫੇਅਰ ਦੇ, ਜਦੋਂ ਜਦੋਂ ਨਰਿੰਦਰ ਮੋਦੀ ਕੰਪੇਨ ਦੇ ਚੇਅਰਮੈਨ ਬਣਦੇ ਨੇ, ਪ੍ਰਧਾਨ ਮੰਤਰੀ ਪਦ ਦੇ ਉਮੀਦਵਾਰ ਬਣਦੇ ਨੇ, ਉਸੇ ਦਾ ਹਿੱਸਾ ਅਗਲਾ ਅਗਲੀ ਕੜੀ ਹੈ ਇਹ।
ਯਾਦਵਿੰਦਰ, ਅਹਿਮ ਫੈਸਲੇ ਸਾਰੇ ਬੀਜੇਪੀ ਦੀ ਸੰਸਦੀ ਬੋਰਡ ਬੋਰਡ ਲੈਂਦਾ ਹੈ। ਹੁਣ ਜੋ ਮਾਰਗਦਰਸ਼ਕ ਕਮੇਟੀ ਬਣਾਈ ਗਈ ਹੈ, ਇਸ ਦੀ ਕਿੰਨੀ ਕੁ ਬੁੱਕਤ ਰਹਿਣ ਵਾਲੀ ਹੈ?
ਦੇਖੋ, ਮਾਰਗਦਰਸ਼ਕ ਕਮੇਟੀ ਸਿਰਫ ਕਿਉਂਕਿ ਜਦੋਂ ਜੇ ਤੁਸੀਂ ਪਿਛਲੇ ਦਿਨਾਂ ਦੇ ਅੰਦਰ ਜਦੋਂ ਅਸੀਂ ਲੀਡਰਾਂ ਦੇ ਬਿਆਨ ਦੇਖਦੇ ਰਹੇ ਹਾਂ ਬੀਜੇਪੀ ਦਿਆਂ ਦੇ, ਤਾਂ ਲਗਾਤਾਰ ਇਹੀ ਗੱਲ ਹੁੰਦੀ ਸੀ। ਜਦੋਂ ਅਡਵਾਨੀ ਨੇ ਇੱਕ ਖੁੱਲ੍ਹਾ ਲੈਟਰ ਲਿਖਿਆ ਸੀ ਕਿ ਪਾਰਟੀ ਦੇ ਅੰਦਰ ਕੋਈ ਡੈਮੋਕ੍ਰੇਸੀ ਨਹੀਂ, ਜਿਹੜੀ ਪਾਰਟੀ ਅਸੀਂ ਬਣਾਈ ਸੀ ਉਹ ਪਾਰਟੀ ਵੀ ਨਹੀਂ ਰਹੀ, ਉਦੋਂ ਵੀ ਬੀਜੇਪੀ ਦੇ ਸਾਰੇ ਲੀਡਰ ਇਹ ਕਹਿੰਦੇ ਸੀ ਕਿ ਸਾਡੇ ਮਾਰਗਦਰਸ਼ਕ ਅਡਵਾਨੀ ਨੇ। ਸਿਰਫ ਸ਼ਬਦ ਇੱਕ ਸ਼ਬਦਾਂ ਦੀ ਖੇਡ ਆ ਜਿਹੜੀ ਮਾਰਗਦਰਸ਼ਨ ਮਾਰਗਦਰਸ਼ਨ ਦੁਬਾਰਾ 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 ਬੀਜੇਪੀ ਦੇ ਲੀਡਰਾਂ ਵੱਲੋਂ ਕਿਹਾ ਜਾਂਦਾ ਸੀ। ਉਸ ਮਾਰਗਦਰਸ਼ਨ ਦਾ ਸਿਆਸੀ ਮਤਲਬ ਕੋਈ ਨਹੀਂ ਹੈਗਾ। ਸਿਆਸੀ ਜਿਹੜੀ ਪੁੱਛਗਿੱਛ ਹੁੰਦੀ ਹੈ ਜਾਂ ਸਿਆਸੀ ਤੌਰ ਦੇ ਉੱਤੇ ਜਿਹੜੀ ਇੰਟਰਵੈਂਸ਼ਨ ਹੁੰਦੀ ਹੈ ਪਾਰਟੀ ਦੇ ਅੰਦਰ, ਜਿਹੜੀ ਦਖਲਅੰਦਾਜ਼ੀ ਹੁੰਦੀ ਹੈ ਲੀਡਰ ਦੀ, ਉਹ ਕੋਈ ਵੀ ਦਖਲਅੰਦਾਜ਼ੀ ਹੁਣ ਅਡਵਾਨੀ ਦੀ ਜਾਂ ਰਾਜ, ਖਾਸ ਤੌਰ ਤੇ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਨੂੰ ਜੇ ਅਸੀਂ ਦੇਖੀਏ, ਕਿਉਂਕਿ ਰਾਜਨਾਥ ਸਿੰਘ ਵੀ ਦੋ ਜਿਹੜਾ ਧੜਾ ਗਾ ਮੋਦੀ ਦਾ ਉਹਦੇ ਨੇੜੇ ਰਾਜਨਾਥ ਤੇ ਅਰੁਣ ਜੇਟਲੀ, ਉਹ ਦੋਵੇਂ ਖੱਬੀ ਤੇ ਸੱਜੀ ਬਾਂਹ ਮੰਨੇ ਜਾਂਦੇ ਨੇ ਸਰਕਾਰ ਦੇ ਅੰਦਰ। ਇਸ ਕਰਕੇ ਉਹਨਾਂ ਦਾ ਸਾਈਡ ਤੇ ਕਰਨਾ, ਜੋ ਤੁਸੀਂ ਸਭ ਤੋਂ ਪਹਿਲਾਂ ਕਿਹਾ ਕਿ ਉਹ ਯੁੱਗ ਜਿਹੜਾ ਉਦੋਂ ਖਤਮ ਹੋਣ ਦੀ ਸ਼ੁਰੂਆਤ ਹੋਈ ਸੀ, ਉਹਦਾ ਬਿਲਕੁਲ ਅੱਜ ਅੰਤ ਹੋ ਚੁੱਕਿਆ।
ਕਿਹੜੇ ਕਿਹੜੇ ਮੈਂਬਰ ਨੇ ਬੀਜੇਪੀ ਦੇ ਨਵੇਂ ਸੰਸਦੀ ਬੋਰਡ ਵਿੱਚ? ਅਮਿਤ ਸ਼ਾਹ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਅਮਿਤ ਸ਼ਾਹ ਬੀਜੇਪੀ ਦੇ ਕੌਮੀ ਪ੍ਰਧਾਨ ਨੇ। ਸੰਸਦੀ ਬੋਰਡ ਤੇ ਵੀ ਪ੍ਰਧਾਨ ਬਣਾਇਆ ਗਿਆ। ਨਰਿੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਦੇ ਵਿੱਚ ਸ਼ਾਮਿਲ ਹੋਣਗੇ। ਗ੍ਰਹਿ ਮੰਤਰੀ ਰਾਜਨਾਥ ਸਿੰਘ ਵੀ ਸੰਸਦੀ ਬੋਰਡ ਦੇ ਮੈਂਬਰ ਬਣਾਏ ਗਏ ਨੇ। ਇਹਨਾਂ ਸਾਰੇ ਲੀਡਰਾਂ ਨੂੰ ਸ਼ਾਮਿਲ ਕੀਤਾ ਗਿਆ, ਪਰ ਇਸ ਤੋਂ ਇਲਾਵਾ ਅਰੁਣ ਜੇਟਲੀ ਵਿੱਤ ਮੰਤਰੀ, ਉਹਨਾਂ ਨੂੰ ਵੀ ਸੰਸਦੀ ਬੋਰਡ ਦਾ ਹਿੱਸਾ ਬਣਾਇਆ ਗਿਆ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਵੀ ਸੰਸਦੀ ਬੋਰਡ ਦਾ ਹਿੱਸਾ ਨੇ। ਵੈਂਕਈਆ ਨਾਇਡੂ ਵੀ ਕੈਬਨਿਟ ਮੰਤਰੀ ਨੇ, ਸੰਸਦੀ ਬੋਰਡ ਦੇ ਵਿੱਚ ਵੀ ਉਹਨਾਂ ਨੂੰ ਥਾਂ ਮਿਲੀ ਹੈ। ਨਿਤਿਨ ਗਡਕਰੀ ਜੋ ਕਿ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਵੀ ਥਾਂ ਮਿਲੀ ਹੈ। ਨਵੇਂ ਸੰਸਦੀ ਬੋਰਡ ਦੇ ਵਿੱਚ ਪੁਨਰਗਠਨ ਕੀਤਾ ਗਿਆ ਬੀਜੇਪੀ ਦੇ ਸੰਸਦੀ ਬੋਰਡ ਦਾ। ਕੈਬਨਿਟ ਮੰਤਰੀ ਅਨੰਤ ਕੁਮਾਰ ਨੂੰ ਵੀ ਬੀਜੇਪੀ ਦੇ ਸੰਸਦੀ ਬੋਰਡ ਦਾ ਮੈਂਬਰ ਹੋਣ ਦਾ ਮਾਣ ਦਿੱਤਾ ਗਿਆ। ਥਾਵਰਚੰਦ ਗਹਿਲੋਤ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਵੀ ਹਿੱਸਾ ਬਣਾਇਆ ਗਿਆ ਬੀਜੇਪੀ ਦੇ ਸੰਸਦੀ ਬੋਰਡ ਦਾ। ਸ਼ਿਵਰਾਜ ਸਿੰਘ ਚੌਹਾਨ ਜੋ ਕਿ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਬੀਜੇਪੀ ਦੇ ਸੰਸਦੀ ਬੋਰਡ ਵਿੱਚ ਸ਼ਾਮਿਲ ਕੀਤਾ ਗਿਆ ਹੈ। ਜੇਪੀ ਨੱਡਾ ਜੋ ਕਿ ਬੀਜੇਪੀ ਦੇ ਮਹਾਸਕੱਤਰ ਨੇ, ਪਹਿਲੀ ਵਾਰ ਉਹਨਾਂ ਨੂੰ ਬੀਜੇਪੀ ਦੇ ਸੰਸਦੀ ਬੋਰਡ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਮਹਾਸਕੱਤਰ ਬੀਜੇਪੀ ਦੇ ਰਾਮ ਲਾਲ, ਉਹਨਾਂ ਨੂੰ ਵੀ ਬੀਜੇਪੀ ਸੰਸਦੀ ਬੋਰਡ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਪਰ ਲਾਲ ਕ੍ਰਿਸ਼ਨ ਅਡਵਾਨੀ, Atal Bihari Vajpayee, ਮੁਰਲੀ ਮਨੋਹਰ ਜੋਸ਼ੀ ਜੋ ਕਿ ਬੀਜੇਪੀ ਦੇ ਥੰਮ੍ਹ ਮੰਨੇ ਜਾਂਦੇ ਨੇ, ਉਹਨਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ ਬੀਜੇਪੀ ਦੇ ਸੰਸਦੀ ਬੋਰਡ ਦੇ ਵਿੱਚ।